ਇਲੀਗਲ ਜਿਹੜੇ ਸਾਈਲੈਂਸਰ, ਜਿਹੜੇ ਨਾ ਪਟਾਕੇ ਜਿਹੜੇ ਮਾਰਦੇ ਆ ਬੁਲਟ ਮੋਟਰਸਾਈਕਲਾਂ ਦੇ, ਉਹ ਸਾਰੇ ਜਿਹੜੇ ਪੁਲਿਸ ਵੱਲੋਂ ਚਲਾਨ ਕੀਤੇ ਗਏ ਸੀ ਤੇ ਉਹ ਲੁਹਾਏ ਗਏ ਸੀ। ਉਹ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਉਹ ਸਾਰਿਆਂ ਨੂੰ ਅੱਜ ਡਿਸਟਰੋਏ ਕੀਤਾ ਗਿਆ ਹੈ, ਤਾਂ ਕਿ ਦੁਬਾਰਾ ਜਾਂ ਮਾਰਕੀਟ 'ਚ ਨਾ ਆ ਸਕਣ ਜਾਂ ਮਿਸਯੂਜ਼ ਨਾ ਹੋ ਸਕਣ। ਇਹ ਰੋਡ ਰੋਲਰ ਦਾ ਇੰਤਜ਼ਾਮ ਕਰਕੇ ਇਹ ਪਬਲਿਕਲੀ ਤਾਂ ਹੀ ਇਹ ਕੀਤਾ ਹੈ ਕਿ ਲੋਕੀ ਦੇਖਣ ਤੇ ਲੋਕਾਂ ਨੂੰ ਇਹਦੇ ਬਾਰੇ ਅਵੇਅਰਨੈਸ ਆਵੇ ਕਿ ਜੋ ਕੰਪਨੀ ਦਾ ਸਾਈਲੈਂਸਰ ਹੈਗਾ ਉਹੀ ਠੀਕ ਹੈ। ਜਿਹੜਾ ਉਹਦੇ ਚੋਂ ਜਾਲੀ ਕਢਵਾ ਕੇ ਉਹਦੇ ਪਟਾਕੇ ਮਾਰਦੇ ਆ, ਉਹਦਾ ਨੁਕਸਾਨ ਹੀ ਹੈ। ਇੱਕ ਤਾਂ ਕੋਈ ਬਜ਼ੁਰਗ ਹੈ, ਕਿਸੇ ਨੂੰ ਪਟਾਕਾ ਵੱਜ ਗਿਆ, ਕੋਈ ਹਾਰਟ ਦੀ ਪ੍ਰੋਬਲਮ ਹੋ ਸਕਦੀ ਹੈ, ਜਾਂ ਵੈਸੇ ਕੋਈ ਬਿਮਾਰ ਬੰਦਾ ਹੈਗਾ, ਉਹਨੂੰ ਮਿਸਹੈਪਨਿੰਗ ਹੋ ਸਕਦੀ ਹੈ। ਇਸ ਲਈ ਸਾਰਿਆਂ ਨੂੰ ਅਪੀਲ ਹੈ ਵੀ ਜਿਹੜੇ ਵੀ ਬੁਲਟ ਮੋਟਰਸਾਈਕਲ ਰੱਖਦੇ ਆ, ਜੋ ਕੰਪਨੀ ਦਾ ਸਾਈਲੈਂਸਰ ਆਉਂਦਾ ਹੈ, ਉਹੀ ਲਗਾਉਣ, ਅਦਰਵਾਈਜ਼ ਫਿਰ ਚਲਾਨ ਵੀ ਹੋਊਗਾ ਤੇ ਸਾਈਲੈਂਸਰ ਵੀ ਲੱਗੂਗਾ। ਚਲਾਨ ਦਾ ਜਿਹੜੇ ਦੁਕਾਨਦਾਰ ਵੇਚਦੇ ਆ, ਉਹਨਾਂ ਤੇ ਵੀ ਕਾਰਵਾਈ ਹੋਊਗੀ ਅਗਰ ਉਹ ਨਹੀਂ ਬੰਦ ਕਰਨਗੇ ਇਲੀਗਲ ਵੇਚਣਾ। ਇਹ 100 ਦੇ ਕਰੀਬ ਸੀਗੇ, ਬਾਕੀ ਐਗਜ਼ੈਕਟ ਗਿਣਤੀ ਤਾਂ ਨਹੀਂ ਕੀਤੀ। ਅਸੀਂ ਪਿਛਲੇ 3-4 ਦਿਨ, ਵੈਸੇ ਤਾਂ ਇੱਕ ਮਹੀਨਾ ਚੱਲਿਆ ਇਹ ਸਾਰਾ ਪ੍ਰੋਸੈਸ, ਉਹਦੀ ਐਗਜ਼ੈਕਟ ਫਿਗਰ ਤੁਹਾਨੂੰ ਮੈਂ ਬਿਲਕੁਲ ਇਸ ਟਾਈਮ ਅਵੇਲੇਬਲ ਨਹੀਂ ਹੈ। ਉਹਦੇ 'ਚ ਜਿੰਨੇ ਵੀ ਮੋਟਰਸਾਈਕਲ ਦੀਆਂ ਰੇਹੜੀਆਂ ਬਣਾਈ ਫਿਰਦੇ ਸੀ ਜਾਂ ਵੈਸੇ ਜਿਨ੍ਹਾਂ ਨੇ ਇਲੀਗਲ ਪਿੱਛੇ ਕੋਈ ਐਕਸਟਰਾ ਕੋਈ ਚੀਜ਼ਾਂ ਲਵਾਈਆਂ ਵਹੀਕਲ ਦੇ, ਉਹਨਾਂ ਦੇ ਅਸੀਂ ਸਪੈਸ਼ਲ ਚਲਾਨ ਕੀਤੇ। ਈ ਰਿਕਸ਼ਾ ਜਿਹੜਾ ਹੈ, ਉਹ ਵੀ ਅਸੀਂ ਇੱਕ ਚਲਾਵਾਂਗੇ ਦੂਜਾ, ਕਿਉਂਕਿ ਇਹਦੇ ਵਿੱਚ ਜਿਹੜਾ ਹੈ ਕਾਫੀ ਜ਼ਿਆਦਾ ਜਾਮ ਲਵਾਉਂਦੇ ਆ, ਸੱਜੇ ਖੱਬੇ ਜਿੱਥੇ ਦਿਲ ਕਰਦਾ ਉੱਥੋਂ ਖੜ੍ਹਾ ਲੈਂਦੇ। ਇਹਨਾਂ ਨੂੰ ਇੱਕ ਵਾਰ ਮੀਟਿੰਗ ਕਰਾਂਗੇ, ਇਹਨਾਂ ਦਾ ਜਿਹੜਾ ਕੋਈ ਪ੍ਰਧਾਨ ਜਾਂ ਜਿਹੜਾ ਕੋਈ ਡੀਲਰ ਉਹਨਾਂ ਦੇ ਨਾਲ ਰਿਲੇਟਡ ਹੋਊਗਾ, ਇਹਨਾਂ ਨੂੰ ਇੱਕ ਵਾਰ ਸਮਝਾਵਾਂਗੇ, ਨਹੀਂ ਸਮਝਣਗੇ ਫਿਰ ਚਲਾਨ ਵਾਲੀ ਕਾਰਵਾਈ ਸ਼ੁਰੂ ਕਰਾਂਗੇ।
ਸਰ, ਬੁਲਟ ਵਾਲੇ ਹਜੇ ਵੀ ਜਿਹੜੇ ਪਟਾਕੇ ਮਾਰਨ ਵਾਲੇ ਆ, ਆਪਣੇ ਚੀਜ਼ ਨੂੰ ਤਾੜੀਆਂ ਵੀ ਪਾਉਂਦੇ ਆ, ਹੋਰ ਪਟਾਕੇ ਮਾਰਦੇ।
ਕੋਈ ਗੱਲ ਨਹੀਂ ਜੀ, ਜੇ ਫਿਰ ਉਹ ਵਜਾਣਗੇ ਤਾਂ ਅਸੀਂ ਵੀ ਕਾਰਵਾਈ ਕਰਾਂਗੇ।